ਸਾਡੇ ਪਿਆਰੇ ਵੀਰ ਹਰਜੋਤ ਕਮਲ ਸਾਹਿਬ ਐਕਸ ਐਮ ਐਲ ਏ ਬੋਲ ਰਹੇ ਸਨ, ਸਾਡੇ ਪ੍ਰਧਾਨ ਸਾਹਿਬ ਸੀਮੰਤ ਗਰਗ ਜੀ, ਸ਼੍ਰੀ ਨਿਧੜਕ ਬਰਾੜ ਸਾਹਿਬ, ਸਾਡੇ ਵੱਡੇ ਭਾਈ ਸਰਦਾਰ ਕਰਦਾਰ ਕਰਤਾਰ ਸਿੰਘ ਸਿੱਖਾਂ ਵਾਲੇ ਵਾਲੇ, ਵਿੱਕੀ ਸਤਾਰਾ ਸਾਹਿਬ, ਰਾਹੁਲ ਗਰਗ, ਸ਼੍ਰੀ ਰਾਜਨ ਸੂਦ, ਜਗਜੀਵਨ ਸਿੰਘ ਮੀਨਾ ਔਰ ਪਿਆਰੀ ਭੈਣ ਮਨਿੰਦਰ ਜੀ, ਮੇਰੇ ਸਾਹਮਣੇ ਬੈਠੇ ਭੈਣੋ, ਭਰਾਵੋ, ਬੇਟੀਓ, ਬੱਚਿਓ, ਬਜ਼ੁਰਗੋ, ਦੋਸਤੋ, ਮਿੱਤਰੋ, ਹਰ ਸ਼ਖਸ ਨੂੰ ਦਰਜਾ ਬਦਰਜਾ ਬਾ ਅਦਬ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਥੋੜਾ ਪਿੱਛੋਂ ਲੇਟ ਹੋ ਜਾਈਦਾ, ਪ੍ਰੋਗਰਾਮ ਤੇ ਵਾਹਵਾ ਟਾਈਮ ਲੱਗ ਜਾਂਦਾ, ਫਿਰ ਬੱਚੇ ਫੋਟੋ ਫੋਟੋ ਖਿਚਾਉਣ ਲੱਗ ਪੈਂਦੇ ਆ। ਹਾਲਾਂਕਿ ਮੈਨੂੰ ਗਾਣਾ ਬੰਦ ਕੀਤੇ ਨੂੰ ਹੀ ਮੇਰਾ ਖਿਆਲ ਦਸ ਬਾਰਾਂ ਸਾਲ ਹੋ ਗਏ, ਪੰਦਰਾਂ ਸਾਲ, ਤੇ ਫਿਰ ਵੀ ਉਹ ਫੋਟੋ ਖਿਚਾਉਂਦੇ ਆ, ਉਹਨਾਂ ਦੀ ਮਿਹਰਬਾਨੀ। ਮੈਂ ਤਾਂ ਕਈ ਵਾਰੀ ਕਹਿੰਦਾ ਇੱਥੇ ਕਿਹੜੀ ਕਟਰੀਨਾ ਕੈਫ ਆਈ ਹੈ, ਉਹ ਮੈਂ ਤਾਂ ਭਰਾਵਾ ਉਹ ਢੱਕ ਢੁੱਕ ਲਿਆ ਜਿਹੜਾ ਹੰਸਰਾਜ, ਉਹ ਤਾਂ ਢੱਕਿਆ ਹੋਇਆ ਉੱਪਰੋਂ, ਉਹ ਜ਼ੁਲਫਾਂ ਨਾਲ ਪਛਾਣਦੇ ਸੀ। ਹੁਣ ਤਾਂ ਇਹ ਕਹਿੰਦੇ ਚਲੋ ਉਸ ਕਰਕੇ ਵੀ ਥੋੜਾ ਲੇਟ ਹੋ ਜਾਂਦੇ ਆ, ਪ੍ਰੋਗਰਾਮ ਤੇ ਡਬਲ ਟਾਈਮ ਲੱਗ ਜਾਂਦਾ ਫੋਟੋ ਫੋਟੋ ਖਿਚਾਉਂਦਾ, ਤੇ ਮੇਰਾ ਮੈਨੂੰ ਨਹੀਂ ਚੰਗਾ ਲੱਗਦਾ ਧੁੱਪ ਵਿੱਚ ਇੰਤਜ਼ਾਰ ਕੀਤੀ ਜਾਵੇ। ਜੇ ਤੁਸੀਂ ਤਕਲੀਫ ਇੰਨੀ ਕੀਤੀ ਆ ਤੇ ਦਸਤ ਬਦਸਤਾ ਮਾਫੀ ਵੀ ਔਰ ਤੁਹਾਡਾ ਧੰਨਵਾਦ ਵੀ। ਬਸ ਸਾਰੀਆਂ ਗੱਲਾਂ ਹਰਜੋਤ ਜੀ ਨੇ ਵੀ ਦੱਸਤੀਆਂ। ਇੱਕ ਹੁੰਦੇ ਪੜ੍ਹੇ ਗੁਣੇ, ਇੱਕ ਘਾਗ ਹੁੰਦੇ ਆ। ਸਾਡੇ ਕੋਲ ਬੁਲਾਰੇ ਤਾਂ ਘਾਗ ਬੈਠੇ ਆ ਜਿਹੜੇ ਇੰਨਾ ਅੱਛਾ ਬੋਲਦੇ ਆ, ਤੇ ਲੇਕਿਨ ਮੈਨੂੰ ਇਹਨਾਂ ਨੇ ਹੁਕਮ ਲਾਤਾ ਕਿਉਂਕਿ ਫਿਰ ਅਗਲੇ ਪ੍ਰੋਗਰਾਮਾਂ ਤੇ ਜਾਣਾ, ਮੌਸਮ ਬੜਾ ਸਖਤ ਹੈ, ਇਸ ਗਰਮੀ ਦੇ ਵਿੱਚ ਕੋਈ ਇੰਤਜ਼ਾਰ ਕਰੇ ਉਹ ਮੁਨਾਸਿਬ ਨਹੀਂ। ਮੈਂ ਬਸ ਇਹੋ ਹੀ ਬੇਨਤੀ ਕਰਨੀ ਆ ਕਿ ਦਿੱਲੀਓਂ ਇੱਥੋਂ ਮੈਨੂੰ ਦਿੱਲੀ ਜਾਣਾ ਪਿਆ, ਅੰਜਲ ਦੀ ਖੇਡ ਆ। ਚਾਹੁੰਦਾ ਤਾਂ ਮੈਂ ਉਦੋਂ ਹੀ ਸੀਗਾ ਕਿ ਮੈਂ ਇੱਥੇ ਰਵਾਂ ਪੰਜਾਬ 'ਚ, ਲੇਕਿਨ ਐਸਾ ਹੋ ਨਾ ਪਾਇਆ ਜਾਂ ਹੋਣ ਦਿੱਤਾ ਨਾ ਗਿਆ, ਤੇ ਫਿਰ ਖੱਜਲ ਖਰਾਬ ਹੋ ਕੇ ਮੋਦੀ ਸਾਹਿਬ ਦੀ ਨਜ਼ਰੇ ਪੈ ਗਏ। ਅਮਿਤ ਸ਼ਾਹ ਸਾਹਿਬ ਨੇ ਜੁਆਇਨ ਕਰਾਇਆ, ਮੋਦੀ ਸਾਹਿਬ ਨੇ ਪਹਿਲਾਂ ਚੇਅਰਮੈਨ ਲਾਇਆ, ਫਿਰ ਐਮਪੀ ਬਣਾਇਆ। ਪਰ ਜਦੋਂ ਐਮਪੀ ਬਣ ਗਿਆ ਤੇ ਫਿਰ ਹੁਣ ਪਾਰਲੀਮੈਂਟ ਦੇ ਸੈਸ਼ਨ 'ਚ ਬੋਲਣਾ ਹੁੰਦਾ। ਪਹਿਲੀ ਵਾਰੀ ਮੇਰਾ ਨਾਮ ਅਨਾਉਂਸ ਹੋਇਆ, ਪਹਿਲੀ ਵਾਰੀ ਮੈਂ ਵੱਡੇ ਸਾਹਿਬ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ, ਤੇ ਫਿਰ ਮੈਂ ਕਿਹਾ ਪ੍ਰਧਾਨ ਮੰਤਰੀ ਜੀ ਤੇ ਮੇਰੇ ਵਤਨ ਦੇ ਸਭ ਤੋਂ ਪਾਵਰਫੁਲ ਲੋਕੋ, ਇਸ ਲੋਕਤੰਤਰ ਦੇ ਮੰਦਰ ਦੇ ਗੁੰਬਦ ਥੱਲੇ ਬੈਠੇ ਲੋਕੋ, ਮੇਰੀ ਬੇਨਤੀ ਗੌਰ ਨਾਲ ਸੁਣਿਓ।
ਬੇਸ਼ੱਕ ਮੈਨੂੰ ਦਿੱਲੀ ਨੇ ਜਿਤਾਇਆ ਆ, ਪਰ ਮੈਂ ਉਸ ਧਰਤੀ ਦਾ ਵਸਿੰਦਾ ਆ ਜਿਹੜੀ ਧਰਤੀ ਬੜੀ ਜ਼ਰਖੇਜ਼ ਸੀ, ਜਿਹਦਾ ਪਾਣੀ ਬੜਾ ਕਮਾਲ ਸੀ। ਜਦੋਂ ਵੈਦ ਜਾਂ ਡਾਕਟਰ ਜਵਾਬ ਦੇ ਦਿੰਦੇ ਸੀ ਤਾਂ ਉਹਨਾਂ ਉਹ ਕਹਿੰਦੇ ਸੀ ਦਵਾਈ ਨੇ ਕੰਮ ਨਹੀਂ ਕਰਨਾ, ਇਹਨੂੰ ਪੰਜਾਬ ਵੱਲ ਲੈ ਜਾਓ, ਉੱਥੇ ਦੀ ਹਵਾ ਤੇ ਪਾਣੀ ਵਿੱਚ ਇੰਨਾ ਅਸਰ ਆ ਕਿ ਬਿਨਾਂ ਦਵਾਈਆਂ ਤੋਂ ਬੰਦਾ ਠੀਕ ਹੋ ਜਾਂਦਾ। ਹਵਾ ਬੜੀ ਸ਼ੁੱਧ ਸੀ, ਪਾਣੀ ਬੜਾ ਸ਼ੁੱਧ ਸੀ। ਮੈਂ ਕਿਹਾ ਹੈ ਪ੍ਰਧਾਨ ਮੰਤਰੀ ਜੀ, ਨਾ ਅਸੀਂ ਪਾਣੀ ਬਚਾ ਸਕੇ, ਨਾ ਅਸੀਂ ਧਰਤੀ ਬਚਾ ਸਕੇ। ਉਹ ਧਰਤੀ ਜਿੱਥੇ ਬੰਦਾ ਮਾਰ ਕੇ ਦੱਬ ਦੇ ਤੇ ਦੁਬਾਰਾ ਜਿੰਦਾ ਹੋ ਜਾ, ਉਹ ਧਰਤੀ ਹੁੰਦੀ ਸੀ ਪੰਜਾਬ ਦੀ। ਤੇ ਨਾ ਅਸੀਂ ਜਵਾਨੀ ਬਚਾ ਸਕੇ, ਨਾ ਪਾਣੀ, ਨਾ ਇਹ ਸਾਰਾ ਕੁਝ। ਤੇ ਜੇ ਮੈਨੂੰ ਬੇਸ਼ੱਕ ਦਿੱਲੀਓਂ ਮੈਂ ਜਿੱਤਿਆ, ਮੇਰੇ ਦੇਸ਼ ਤੇ ਮੇਰਾ ਦੇਸ਼ ਪੰਜਾਬ ਆ, ਮੇਰਾ ਦਿਲ ਧੜਕਦਾ ਪੰਜਾਬ 'ਚ। ਮੈਂ ਬੇਸ਼ੱਕ ਜਿੱਥੇ ਇੱਥੇ ਦਿੱਲੀ ਆ ਗਿਆ, ਪਰ ਮੇਰਾ ਖਿਆਲ ਕਰਿਓ ਮੇਰੇ ਲੋਕਾਂ ਦਾ। ਪੰਜ ਸਾਲ ਲੰਘ ਗਏ, ਜਦੋਂ ਸਾਢੇ ਕੁ ਚਾਰ ਸਾਲ ਗੁਜ਼ਰ ਗਏ, ਉਦੋਂ ਫਿਰ ਨਵੀਆਂ ਚੋਣਾਂ ਦਾ ਮੌਸਮ ਆਉਣਾ ਸ਼ੁਰੂ ਹੋ ਜਾਂਦਾ, ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਫਿਰ ਇਹ ਸਲਾਹ ਕਰਨ ਲੱਗ ਪਏ ਕਿ ਵੀ ਜਦੋਂ ਵੀ ਬੋਲਿਆ, ਜਿੰਨੀ ਵਾਰੀ ਵੀ ਬੋਲਿਆ ਪਾਰਲੀਮੈਂਟ ਵਿੱਚ, ਜਿਤਾਉਂਦੀ ਦਿੱਲੀ ਆ, ਬੋਲਦਾ ਪੰਜਾਬ ਬਾਰੇ ਆ। ਮੈਂ ਦਿੱਲੀ ਦੇ ਲੋਕਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਇਹ ਤਦੇ ਰਾਤੋਂ ਰਾਤ ਬੁੜਾ ਹੋ ਗਿਆ ਸੀ ਮੈਂ ਆਪਣਾ। ਮੇਰੇ ਨਾਲ ਦੇ ਤਾਂ ਠੁਮਕੇ ਉਸੇ ਤਰ੍ਹਾਂ ਲਾਉਂਦੇ ਆ, ਮੈਨੂੰ ਮਿਹਣੇ ਵੀ ਮਾਰਦੇ, ਹੰਭ ਗਿਆ ਸੀ ਤੂੰ ਵੀ, ਕੋਕੇ ਕੁੱਕੇ ਵੇਚੀ ਜਾਂਦਾ, ਦਿਲ ਟੋਟੇ ਟੋਟੇ ਕਰੀ ਜਾਂਦਾ, ਕਿਤੇ ਇੱਕ ਸੌ ਇੱਕੀ ਰੁਮਾਲ ਵੰਡੀ ਜਾਂਦਾ ਤੇ ਰੁਪਈਆਂ ਦੇ ਮੀਂਹ ਪੈਂਦੇ ਸੀ। ਮੈਂ ਕਿਹਾ ਨਹੀਂ, ਵਣਜਾਰਨ ਕੁੜੀ ਰੁੱਸ ਗਈ। ਉਹ ਕਹਿੰਦੀ ਹੁਣ ਲਾਲਚ ਛੱਡ, ਜੇ ਪੇਟ ਭਰ ਗਿਆ ਤਾਂ ਆਪਣੇ ਲੋਕਾਂ ਦਾ ਸੋਚ, ਤੇ ਇਸ ਕਰਕੇ ਮੈਂ ਸਿਰ ਢੱਕ ਲਿਆ। ਤੁਹਾਡੋ ਕਰੋ, ਤੁਸੀਂ ਕੰਮ ਕਰੋ। ਦਿੱਲੀ ਦੇ ਲੋਕਾਂ ਦਾ ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਮੈਂ ਇਹ ਕਹਿਣਾ ਚਾਹੁੰਦਾ ਕਿ ਸਲਾਹ ਫਿਰ ਇਹ ਹੋ ਗਈ ਕਿ ਮੈਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਬੁਲਾਇਆ, ਕਹਿਣ ਲੱਗੇ ਵੀ ਬੰਦਾ ਰੱਬ ਦਿਆ, ਪੰਜਾਬ 'ਚ ਮੈਂ ਵੀ ਰਿਹਾ, ਵੈਸੇ ਮੈਂ ਤਾਂ ਦੋ ਤਿੰਨ ਸਾਲ ਰਿਹਾ ਲਗਾਤਾਰ, ਜਿਹੜਾ ਪੰਜਾਬ ਦੇ ਲੋਕਾਂ ਨੂੰ ਮਿਲ ਲੈਂਦਾ, ਜਿਹੜਾ ਪੰਜਾਬ ਦੀ ਰੋਟੀ ਖਾ ਲੈਂਦਾ, ਤੁਹਾਨੂੰ ਪਤਾ ਆਪਣੇ ਤੜਕਾ ਵੀ ਆਪਣਾ ਫਿਰ ਕਮਾਲ ਆ। ਐਵੇਂ ਥੋੜੀ ਗੁਜਰਾਤ 'ਚ ਵੀ ਲਿਖਿਆ ਹੁੰਦਾ ਪੰਜਾਬੀ ਢਾਬਾ, ਪੰਜਾਬੀ ਤੜਕਾ, ਚਾਚੇ ਦਾ ਢਾਬਾ ਫਲਾਣਾ, ਕਿਉਂਕਿ ਪੰਜਾਬ ਦੇ ਲੋਕਾਂ ਦਾ ਟੇਸਟ ਹੀ ਅਲੱਗ ਆ, ਖਾਣਾ ਹੀ ਅਲੱਗ ਆ। ਕਹਿਣ ਲੱਗੇ ਖਾਣੇ ਤੋਂ ਲੈ ਕੇ ਖੇਤਾਂ ਤੱਕ ਮੈਂ ਵੀ ਰਿਹਾ, ਪਰ ਤੇਰੀਆਂ ਹੱਡਾਂ ਚੋਂ ਨਿਕਲਦਾ ਨਹੀਂ ਕਿਉਂਕਿ ਤੂੰ ਉੱਥੇ ਜੰਮਿਆ। ਕੀ ਹੁਣ ਸਲਾਹਾਂ ਹੋ ਰਹੀਆਂ, ਕਿਹੜੇ ਐਮਪੀ ਦੀ ਟਿਕਟ ਕੱਟਣੀ ਆ, ਕਿਹਨੂੰ ਸ਼ਿਫਟ ਕਰਨਾ ਆ, ਤੇ ਸਾਰਿਆਂ ਦੀਆਂ ਟਿਕਟਾਂ ਕੱਟ ਕੇ ਤੇ ਉੱਥੇ ਦਿੱਲੀ ਨਵੇਂ ਐਮਪੀ ਵੀ ਖੜੇ ਕਰ ਦਿੱਤੇ ਆ। ਦੱਸ ਤੈਨੂੰ ਤੇਰੀ ਟਿਕਟ ਤਾਂ ਨਹੀਂ ਕੱਟੀ, ਦਸ ਦਿਨ ਹੋ ਗਏ ਆ, ਦੱਸ ਤੈਨੂੰ ਪੰਜਾਬ ਭੇਜ ਦਈਏ, ਸ਼ਿਫਟ ਕਰ ਦਈਏ? ਮੈਂ ਕਿਹਾ ਜੀ ਭੇਜ ਦਿਓ। ਕਹਿੰਦੇ ਹਲਕਾ ਪਹਿਲਾਂ ਜਲੰਧਰ 'ਚ ਆ ਗਿਆ ਅਖਬਾਰ 'ਚ, ਇੱਕ ਦਿਨ ਪਹਿਲਾਂ ਬੁਲਾਇਆ। ਮੈਂ ਕਿਹਾ ਖਰੇ ਜਲੰਧਰ ਭੇਜ ਰਿਹਾ, ਜਲੰਧਰ ਐਕਚੁਅਲੀ ਸ਼ਹਿਰ ਆ ਮੇਰਾ, ਉੱਥੇ ਨਾਲ ਪਿੰਡ ਆ ਸ਼ਫੀਪੁਰ, ਤੇ ਜਲੰਧਰ ਥੋੜ੍ਹੇ ਸਾਲਾਂ ਤੋਂ ਮੈਂ ਰਹਿ ਰਿਹਾ ਸਾਂ। ਫਿਰ ਕਹਿਣ ਲੱਗੇ ਹੁਸ਼ਿਆਰਪੁਰ, ਉਹਨਾਂ ਨੇ ਨਹੀਂ ਕਿਹਾ, ਅਖਬਾਰਾਂ ਵਾਲੇ ਕਿਆ ਲਾਈ ਜਾਂਦੇ ਸੀ। ਫਿਰ ਇੱਧਰੋਂ ਉੱਧਰੋਂ ਖੈਰ ਨਾਂ ਚੱਲਦੇ ਰਹੇ, ਯੂਪੀ ਤੋਂ ਵੀ, ਗੰਗਾ ਨਗਰ ਤੋਂ। ਮੈਂ ਕਿਹਾ ਮੈਨੂੰ ਤਾਂ ਕਹਿ ਰਹੇ ਸੀ ਪੰਜਾਬ, ਤੇ ਹਲਕੇ ਆ ਜਿਹੜੇ ਉੱਥੋਂ ਤੋਂ ਮੈਂ ਆਪਣਾ ਨਹੀਂ, ਮੈਂ ਮਨ ਨਹੀਂ ਮੰਨਦਾ। ਫਿਰ ਅਖੀਰ ਇੱਕ ਦਿਨ ਬੁਲਾ ਕੇ ਜਦੋਂ ਉਹਨਾਂ ਨੇ ਕਿਹਾ ਨਾ ਤੈਨੂੰ ਹਲਕਾ ਦਿੱਤਾ ਜਾਂਦਾ ਹੈ ਫਰੀਦਕੋਟ, ਜਦੋਂ ਫਰੀਦਕੋਟ ਕਿਹਾ ਫਿਰ ਮੇਰਾ ਜਿਹੜੀ ਅੰਦਰਲੀ ਰੂਹ ਜਾਗ ਪਈ, ਅੱਖਾਂ 'ਚ ਆਂਸੂ ਆ ਗਏ। ਮੈਂ ਕਿਹਾ ਬਾਬੇ ਫਰੀਦ ਦਾ ਸੂਫੀਆਂ ਦਾ ਨਗਰ ਆ, ਉਹਨਾਂ ਦਾ ਉਹ ਕਿਤੇ ਮਰ ਕੇ ਵੀ ਮਰਿਆ ਨਹੀਂ ਕਰਦੇ। ਫਕੀਰਾਂ ਦੀ ਦੁਨੀਆ ਵਿੱਚ ਜ਼ਿੰਦਾ ਮੁਰਦੇ ਨੇ, ਮੁਰਦੇ ਜ਼ਿੰਦਾ ਨੇ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ, ਬਾਬਾ ਜਗ ਫਾਥਾ ਮਹਾਜਾਲ। ਉਹਨਾਂ ਨੇ ਕਿਹਾ ਦੇਖੋ, ਬਾਬੇ ਫਰੀਦ ਨੇ ਵੀ ਕਿਹਾ ਕਿ ਉਹ ਬਸਤੀ ਆ, ਉਹ ਆਬਾਦ ਆ। ਉਹ ਕਹਿੰਦੇ ਜੀ ਉਹ ਕਿੱਦਾਂ ਆਬਾਦ, ਉਹ ਕਬਰਾਂ ਕਿੱਦਾਂ ਆਬਾਦ ਹੋ ਸਕਦੀਆਂ? ਕਹਿੰਦਾ ਇੱਧਰ, ਕਹਿੰਦਾ ਫਰੀਦਾ ਉਹ ਜੋ ਦਿਸਣ ਢੇਰੀਆਂ, ਉਹਨਾਂ ਤੇ ਪੈ ਕੱਖ, ਉਹ ਇੱਧਰੋਂ ਉੱਧਰੋਂ ਕੋਈ ਨਹੀਂ ਬੋੜਿਆ, ਇੱਧਰੋਂ ਤੇ ਟੁਰ ਗਿਆ ਲੱਖ, ਇਸ ਕਰਕੇ ਉਹ ਆਬਾਦ ਹੈ। ਮੈਂ ਕਿਹਾ ਬਾਬਾ ਫਰੀਦ ਜਿੰਦਾ ਨੇ। ਜਦੋਂ ਪਤਾ ਲੱਗਾ ਕਿ ਇੱਥੇ ਤਾਂ ਦੀਨਾ ਕਾਂਗੜ ਵੀ ਹੈ, ਜਿੱਥੇ ਗੁਰੂ ਸਾਹਿਬ ਨੇ ਜ਼ਫਰਨਾਮਾ ਲਿਖਿਆ, ਐਸੀ ਰੂਹ ਝੰਜੋੜੀ ਜ਼ਾਲਮ ਔਰੰਗਜ਼ੇਬ ਦੀ, ਜਿਹੜਾ ਕਿਸੇ ਨੂੰ ਬਖਸ਼ਦਾ ਨਹੀਂ ਸੀਗਾ, ਉਹ ਫਿਰ ਹੇਰਵੇ ਨਾਲ ਹੀ ਮਰ ਗਿਆ। ਫਿਰ ਇੱਥੇ ਤਾਂ ਦਮਦਮਾ ਸਾਹਿਬ ਵੀ ਹੈ, ਇੱਥੇ ਤਾਂ ਮੁਕਤਸਰ ਵੀ ਹੈ। ਫਿਰ ਮੈਂ ਕਿਹਾ ਇਹ ਇਲਾਕਾ ਵਧੀਆ। ਆਇਆ ਤਾਂ ਮੈਂ ਏਦਾਂ ਸੀ ਜਿੱਦਾਂ ਬੜੀ ਦੇਰ ਬਾਅਦ ਕੋਈ ਬੀਬੀ ਭੈਣ ਪੇਕਿਆਂ ਦੇ ਆਵੇ, ਤੁਹਾਨੂੰ ਹੁੰਦਾ ਭੈਣ ਭਾਈ ਬੜੇ ਹੱਥਾਂ ਤੇ ਚੁੱਕ ਲੈਣਾ, ਬੀਬੀ ਬੜੀ ਦੇਰ ਬਾਅਦ ਆਈ ਪੇਕਿਆਂ ਦੇ, ਉਹ ਆਉਂਦੇ ਤੇ ਛਾਂਡਾ ਮਿਲਣ ਲੱਗ ਪਿਆ ਇੱਥੇ। ਪਹਿਲੇ ਦਿਨ ਆ ਡੇਢ ਮਹੀਨਾ ਹੋ ਚੱਲਿਆ, ਹਾਲਤ ਖਰਾਬ ਆ। ਹੁਣ ਵੀ ਤੁਸੀਂ ਉੱਥੇ ਖੜੇ ਸੀ, ਮੈਨੂੰ ਗਿਲਟੀ ਸੀ, ਤਕਲੀਫ ਹੋ ਰਹੀ ਸੀ ਕਿ ਧੁੱਪੇ ਖੜ੍ਹਿਆ, ਚੈਨਲ ਵਾਲਿਆਂ ਨੇ ਘੇਰਿਆ ਸੀ। ਕੱਲ੍ਹ ਕੋਈ ਵਾਕਿਆ ਹੀ ਐਸਾ ਹੋ ਗਿਆ, ਵਿਰੋਧਤਾ ਤਾਂ ਰੋਜ਼ ਹੁੰਦੀ ਆ। ਕੱਲ੍ਹ ਜ਼ਰਾ ਏਦਾਂ ਕੋਈ ਮਨ ਜਿਹਾ ਉਹਨਾਂ ਦਾ ਬਣ ਗਿਆ ਸੀ ਕਿ ਇਹਦਾ ਹੁਣ ਅੱਜ ਕੰਮ ਕਰਦਾ। ਮੈਂ ਮੋਦੀ ਸਾਹਿਬ ਦੀ ਰੈਲੀ ਤੇ ਜਾ ਰਿਹਾ ਸਾਂ, ਰਸਤੇ 'ਚ ਘੇਰਿਆ, ਹਜ਼ਾਰ ਬਾਰਾਂ ਸੌ ਬੰਦਾ ਸੀ ਤੇ ਅੱਜ ਅੱਗੇ ਨਹੀਂ ਮੈਂ ਦੇਖਿਆ ਕੋਈ ਬਰਛਾ ਬੁਰਛਾ ਜਾਂ ਕਿਰਪਾਨ ਹੋਵੇ। ਕੱਲ੍ਹ ਉਹਨਾਂ ਨੇ ਕਿਹਾ ਏਦਾਂ ਕਰ ਲਓ, ਤੇ ਫਿਰ ਤੁਸੀਂ ਉਹ ਟੀਵੀ 'ਚ ਚਿਹਰਾ ਦੇਖਿਓ, ਮੇਰੇ ਚਿਹਰੇ ਤੇ ਘਬਰਾਹਟ ਨਹੀਂ ਸੀ, ਮੈਂ ਆਪਣੇ ਆਪ ਨੂੰ ਤਿਆਰ ਕਰ ਲਿਆ ਸੀ। ਮੈਂ ਕਿਹਾ ਸ਼ਾਇਦ ਟਾਈਮ ਆ ਗਿਆ, ਚਲੋ ਕੋਈ ਨਹੀਂ, ਜਿੱਥੇ ਵੀ ਸੱਚ ਜਿਹਨੇ ਵੀ ਬੋਲਿਆ ਉਹਨੂੰ ਇਹ, ਇਹ ਸਜ਼ਾ ਦਿੱਤੀ ਗਈ ਦੁਨੀਆ, ਅੱਜ ਨਹੀਂ ਜਦੋਂ ਤੋਂ ਦੁਨੀਆ ਚੱਲੀ ਆ। ਤੁਸੀਂ ਦੇਖਿਓ ਮੇਰੇ ਚਿਹਰੇ ਤੇ ਮੌਤ ਦੀ ਕੋਈ ਖੌਫ ਨਹੀਂ ਸੀ, ਪਰ ਇਹ ਮੈਨੂੰ ਪਤਾ ਸੀ ਅੱਜ ਕੰਮ ਹੋਣਾ ਹੀ ਹੋਣਾ।
ਉਹ ਰੈਲੀ ਸ਼ੁਰੂ ਨਹੀਂ ਸੀ ਕਰ ਰਹੇ, ਮੋਦੀ ਸਾਹਿਬ ਨੂੰ ਪਤਾ ਲੱਗਾ ਘਿਰ ਗਏ ਨੇ। ਉਹਨਾਂ ਨੇ ਕਿਹਾ ਉਹਨੂੰ ਬੁਲਾ ਕੇ ਲਿਆ, ਕੱਢ ਕੇ ਲਿਆਓ। ਫਿਰ ਡੀਜੀਪੀ ਸਾਹਿਬ ਨੂੰ ਪਤਾ ਲੱਗ ਗਿਆ, ਡੀਜੀਪੀ ਸਾਹਿਬ ਆ ਗਏ। ਨਹੀਂ, ਉਹਨਾਂ ਨੇ ਏਡੀਜੀਪੀ ਸਾਹਿਬ ਨੂੰ ਭੇਜਿਆ, ਫਿਰ ਆਈਜੀ ਆ ਗਿਆ, ਐਸਐਸਪੀ, ਬਹੁਤ ਫੋਰਸ ਲੱਗੀ, ਕਿਸੇ ਤਰ੍ਹਾਂ ਮੈਨੂੰ ਕੱਢਿਆ, ਫਿਰ ਘੇਰ ਲਿਆ ਗਿਆ। ਉਹਨਾਂ ਨੇ ਕਿਹਾ ਨਹੀਂ, ਆਹ ਹੀ ਮੌਕਾ ਹੈ। ਮੈਂ ਹੱਥ ਜੋੜ ਕੇ ਕਹਿਣਾ ਕਹਿਣਾ ਚਾਹੁੰਦਾ ਜਥੇਬੰਦੀਆਂ ਨੂੰ, ਪਤਾ ਨਹੀਂ ਕਦੋਂ ਦਾ ਇਹੋ ਇਲੈਕਸ਼ਨ ਹੋ ਰਿਹਾ, ਸਾਡੇ ਜੰਮਣ ਤੋਂ ਵੀ ਪਹਿਲਾਂ ਦੇ। ਕੋਈ ਐਮਪੀ ਬਣ ਜਾਂਦਾ, ਕੋਈ ਐਮਐਲਏ ਬਣ ਜਾਂਦਾ, ਸਰਕਾਰਾਂ ਬਣਦੀਆਂ ਨੇ, ਟੁੱਟਦੀਆਂ ਨੇ। ਮੈਂ ਭਰਾਵੋ ਸਾਰਿਆਂ ਦਾ ਹੀ ਨੌਕਰ ਹਾਂ, ਮੈਂ ਸਾਰਿਆਂ ਦਾ ਹੀ ਨੌਕਰ ਹਾਂ। ਇੱਕ ਪਿੰਡ ਵਿੱਚ ਇੱਕ ਬੇਟੀ ਦੇ ਬੇਹੁਰਮਤੀ ਕੀਤੀ ਸੀ, ਉਹਦੇ ਕੱਪੜੇ ਪਾੜੇ, ਉਹਦੀ ਮਾਂ ਦੇ ਵੀ। ਉਹ ਪਿੰਡ ਦੇ ਹੀ ਦੋ ਦੋ ਚਾਰ ਲੋਕ ਸੀਗੇ, ਉਹਨਾਂ ਨੇ ਕਿਹਾ ਰਾਤ ਨੂੰ ਤੁਹਾਨੂੰ ਨਾ ਏਦਾਂ ਕਰਕੇ ਤੇ ਅਸੀਂ ਅੱਗ ਲਾ ਦੇਣੀ ਪੇ ਸਮੇਤ। ਉਹ ਪਿਓ ਮੇਰੇ ਗਲ ਲੱਗ ਕੇ ਰੋਇਆ। ਉਹ ਤੁਸੀਂ ਦੱਸੋ ਕਿ ਤੁਹਾਡੇ ਸਾਹਮਣੇ ਕਿਸੇ ਧੀ ਭੈਣ ਦੀ, ਕਿਉਂਕਿ ਸਾਡੀ ਹਿਸਟਰੀ ਤੇ ਇਹ ਹੈ ਕਿ ਅਹਿਮਦ ਸ਼ਾਹ ਅਬਦਾਲੀ ਤੋਂ ਵੀ ਅਸੀਂ ਆਪਣੀਆਂ ਬੇਟੀਆਂ ਨੂੰ ਛੁਡਾ ਕੇ ਲਿਆਉਂਦੇ ਰਹੇ, ਇੱਜ਼ਤਾਂ ਇੱਜ਼ਤਾਂ ਬਚਾਉਣ ਵਾਲੇ ਲੋਕ ਆ। ਤੇ ਮੈਂ ਤਾਂ ਸੋਚਿਆ ਮੈਨੂੰ ਸ਼ਾਬਾਸ਼ ਦੇਣਗੇ। ਉਧਰ ਮੈਂ ਦੋ ਕੁ ਮਿੰਟ ਬੋਲਿਆ, ਮੈਂ ਤਾਂ ਨਾ ਪਿੰਡ ਦੇ ਦੋ ਤਿੰਨ ਬੰਦਿਆਂ ਨੂੰ ਕਿਹਾ ਸੀ ਕਿ ਪਹਿਲੀ ਤਰੀਕ ਤੱਕ ਯਾਰ ਤੁਸੀਂ ਸਬਰ ਕਰੋ, ਗਲ ਲਾ ਕੇ ਜਦ ਰੋਇਆ, ਦੋ ਤਰੀਕ ਨੂੰ ਦੇਖ ਲਾਂਗੇ ਇਹਨਾਂ ਨੂੰ। ਇਹਨਾਂ ਨੂੰ ਦੇ ਵਿੱਚ ਮੈਂ ਇਹ ਨਹੀਂ ਕਿ ਕਿਸਾਨਾਂ ਨੂੰ ਦੇਖ ਲਾਂਗੇ ਜਾਂ ਜਥੇਬੰਦੀ ਨੂੰ ਦੇਖ ਲਾਂਗੇ। ਮੈਂ ਤਾਂ ਕਿਹਾ ਉਹ ਦੋ ਚਾਰ ਬੰਦੇ ਸੀ ਤੇ ਜਦੋਂ ਪਿੰਡਾਂ 'ਚ ਦੇਖ ਲਾਂਗੇ ਨਾ, ਉਹ ਖਰੇ ਪਤਾ ਨਹੀਂ ਇਹਦਾ ਕੀ ਤਰਜਮਾ ਹੈ, ਉਹ ਦੇਖ ਲਾਂਗੇ। ਮੈਂ ਭਰਾਵਾ ਜੱਗਾ ਡਾਕੂ ਆ, ਲੇਡੀਜ਼ ਵਰਗੇ ਤੇ ਮੇਰੇ ਹੱਥ ਆ। ਉਹ ਅਸੀਂ ਬਾਜਾ ਫਲੂਟ ਵਜਾਉਣ ਵਾਲੇ ਬੰਦੇ, ਅਸੀਂ ਲੜਨ ਵਾਲੇ ਨਹੀਂ ਭਾਈ ਬੰਦੇ, ਅਸੀਂ ਰਬਾਬ ਸੁਣਨ ਵਾਲੇ ਬੰਦੇ ਆ। ਅਸੀਂ ਉਹਦੇ ਚੇਲੇ ਆ ਜਿਹੜਾ ਕਹਿੰਦਾ ਸੀ ਛੇੜ, ਅਸੀਂ ਉਹਨਾਂ ਨੂੰ ਮੰਨਣ ਵਾਲੇ ਆ ਜਿਹੜਾ ਕਹਿੰਦਾ ਸੀ ਛੇੜ ਮਰਦਾਨਾ ਰਬਾਬ ਬਾਣੀ ਆਈ ਆ। ਆਰਟਿਸਟ ਲੜਦੇ ਹੁੰਦੇ ਕਿਤੇ? ਮੈਂ ਤੇ ਕਿਹਾ ਦੇਖ ਲਾਂਗੇ ਕਾਨੂੰਨ ਦਾ, ਬਾਅਦ ਚ ਸਲਾਹ ਲੈ ਲਾਂਗੇ, ਪਹਿਲੀ ਤਰੀਕ ਤੱਕ ਸਬਰ ਕਰੋ, ਕਿਉਂਕਿ ਰੋ ਰਿਹਾ ਸੀ ਗਲ ਲੱਗ ਕੇ। ਉਹਦਾ ਤਰਜਮਾ ਗਲਤ ਹੋ ਗਿਆ, ਇੰਟਰਪ੍ਰੀਟੇਸ਼ਨ। ਇਹ ਸੋਸ਼ਲ ਮੀਡੀਆ ਇੰਨਾ ਇੱਕ ਇੱਕ ਐਸੀ ਚੀਜ਼ ਆ, ਉਹਦੇ ਤੇ ਇਦਾਂ ਕੱਟ ਵੱਢ ਕੇ ਇਹੋ ਜਿਹੀ ਵੀਡੀਓ ਬਣਾਈ ਜਾਂਦੀ, ਖਾਸ ਤੌਰ ਤੇ ਇਲੈਕਸ਼ਨ 'ਚ, ਜਿਹੜਾ ਮੈਂ ਹੱਥ ਜੋੜ ਕੇ ਗਲ 'ਚ ਪੱਲਾ ਪਾ ਕੇ ਆ ਮਾਫੀ ਮੰਗਦਾ ਭਰਾਵੋ, ਮੈਂ ਕਿਸਾਨਾਂ ਦਾ ਵੀ ਨੌਕਰ ਹਾਂ ਤੇ ਮੈਂ ਮਜ਼ਦੂਰਾਂ ਦਾ ਵੀ ਨੌਕਰ ਹਾਂ, ਕਿਉਂਕਿ ਮੈਂ ਖੇਤ ਮਜ਼ਦੂਰ ਦਾ ਮੁੰਡਾ, ਉਸ ਬਾਪ ਦਾ ਬੇਟਾ ਹਾਂ ਜਿਹੜਾ ਸਾਰਾ ਦਿਨ ਕੰਮ ਕਰਦਾ ਸੀ, ਰਾਤ ਨੂੰ ਇੰਨੀ ਕੁ ਉਹਨੂੰ ਰੋਜ਼ਾਨਾ ਮਿਲਦਾ ਸੀ ਕਿ ਪਤਲੀ ਜਿਹੀ ਮਸਰਾਂ ਦੀ ਦਾਲ ਆ ਤੇ ਕੁਛ ਰੋਟੀਆਂ। ਤੇ ਮੈਨੂੰ ਉਹਨਾਂ ਨੇ ਕਿਹਾ ਸੀਗਾ ਕਿ ਆਪਣਾ ਇਹੀ ਕੰਮ ਆ। ਮੈਂ ਕਿਹਾ ਠੀਕ ਹੈ, ਤੁਹਾਡਾ ਇਹ ਕੰਮ ਆ। ਮੈਂ ਸੁੱਤੇ ਪਿਆ ਨੂੰ ਛੱਡ ਕੇ ਚਲੀ ਗਿਆ। ਮੈਂ ਕਿਹਾ ਕਰੋ, ਮੇਰੇ ਤੋਂ ਤਾਂ ਨਹੀਂ ਭੁੱਖੇ ਮਰ ਹੋਣਾ, ਬਾਗੀ ਜਿਹਾ ਸੀਗਾ। ਫਿਰ ਜੋਗੀਆਂ, ਸਪੇਰਿਆਂ, ਜਿਪਸੀਆਂ, ਡੇਰੇਦਾਰਾਂ ਨਾਲ ਫਿਰਦਾ ਰਿਹਾ, ਗਾਣਾ ਗੁਣਾ ਮਾੜਾ ਮੋਟਾ ਸਿੱਖ ਗਿਆ, ਗਾਣਾ ਸਿੱਖ ਕੇ ਪੜ੍ਹ ਵੀ ਲਿਆ।
ਸਾਈਂ ਜੀ ਨੇ ਪਰਵਰਿਸ਼ ਕੀਤੀ ਨਕੋਦਰ, ਉਸਤਾਦ ਪੂਰਨ ਸ਼ਾਹ ਕੋਟੀ ਸਾਹਿਬ ਨੇ ਗਾਣਾ ਸਿਖਾਤਾ, ਉਹਨਾਂ ਨੇ ਪੜ੍ਹਾ ਵੀ ਦਿੱਤਾ ਸਕੂਲ ਵੀ ਕਾਲਜ। ਇੱਕ ਅਨਪੜ੍ਹ ਬਾਪ ਦਾ ਬੇਟਾ ਜਿਹੜਾ ਖੇਤ ਮਜ਼ਦੂਰ ਸੀ, ਤੁਹਾਨੂੰ ਪਤਾ, ਤੁਸੀਂ ਗਾਉਣ ਦਾ ਤੇ ਮੇਰਾ ਜਾਣਦੇ ਆ, ਮੈਂ ਗਾਉਂਦਾ ਰਿਹਾ, ਤੁਹਾਨੂੰ ਕੁਝ ਹੋਰ ਵੀ ਪਤਾ ਹੋ ਵੀ ਐਮਪੀ ਉਂਪੀ ਵੀ ਉੱਥੇ ਮੈਂ ਬਣ ਗਿਆ ਸੀ, ਪਰ ਤੁਹਾਨੂੰ ਇਹ ਨਹੀਂ ਪਤਾ ਇੱਕ ਅਨਪੜ੍ਹ ਬਾਪ ਦਾ ਬੇਟਾ ਜਿਸ ਪਿੰਡ 'ਚ ਸਕੂਲ ਵੀ ਨਹੀਂ ਸੀ, ਮੈਂ ਅਮਰੀਕਾ 'ਚ ਜਾ ਕੇ ਪ੍ਰੋਫੈਸਰ ਵੀ ਲੱਗ ਗਿਆ ਸੀ ਅਮਰੀਕਾ ਦੀ ਯੂਨੀਵਰਸਿਟੀ। ਅੱਜ ਬੱਚੇ ਦੇਖ ਸਕਦੇ ਆ, ਸੈਨੋ ਸਟੇਟ ਯੂਨੀਵਰਸਿਟੀ, ਉੱਥੇ ਪੜ੍ਹਾਉਂਦਾ ਸੀ। ਮੈਂ ਚਾਹੁੰਦਾ ਸਾਰੇ ਟੱਬਰ ਨੂੰ ਸਿਟੀਜ਼ਨਸ਼ਿਪ ਸੀ, ਘਰ ਫਰੀ ਦਾ ਸੀ, ਕਾਰਾਂ ਸੀ। ਨਾ ਦਿੱਲੀ ਦਿਲ ਲੱਗਿਆ, ਨਾ ਅਮਰੀਕਾ ਦਿਲ ਲੱਗਿਆ, ਪਤਾ ਨਹੀਂ ਸੀ ਇੱਥੇ ਸਵਾ ਝਿੜਕਾਂ ਤੋਂ ਕੁਛ ਨਹੀਂ। ਕੱਲ੍ਹ ਤੇ ਇਸ ਤਰ੍ਹਾਂ ਸੀ ਕਿ ਅੱਜ ਅੰਜਲ ਵਧਿਆ ਸੀ ਤੇ ਤੁਹਾਡੇ ਦਰਸ਼ਨ ਕਰਨੇ। ਕੱਲ੍ਹ ਤਾਂ ਮੈਂ ਵੀ ਮਿਲਟਰੀ ਪ੍ਰਪੇਅਰ ਹੋ ਗਿਆ ਸੀ। ਮੈਂ ਇਹ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਕਿਸਾਨ ਜਥੇਬੰਦੀਆਂ ਨੂੰ, ਮੈਂ ਤੁਹਾਡੇ ਬਾਰੇ ਡੇਢ ਮਹੀਨਾ ਹੋ ਗਿਆ ਜੋ ਤੁਸੀਂ ਪੱਥਰ ਵੀ ਮਾਰੋ, ਹੁਣ ਵੀ ਗੱਡੀ ਟੁੱਟੀ ਹੋਈ ਆ ਦੇਖ ਲਿਓ, ਗੱਡੀ ਕੱਲ੍ਹ ਤੋੜ ਦਿੱਤੀ ਸੀ ਸਾਰੀ, ਮੈਨੂੰ ਘੂਰ ਰਿਹਾ ਸੀ ਤੇ ਮੈਂ ਕਿਸੇ ਤਰ੍ਹਾਂ ਨਾ ਪੁਲਿਸ ਆਉਂਦੀ ਤੇ ਹੋ ਗਿਆ ਸੀ ਓਕੇ ਰਿਪੋਰਟ, ਫਿਨਿਸ਼ ਹੀ ਸੀ ਕੰਮ। ਅੱਛਾ, ਮੈਂ ਇਹ ਕਹਿਣਾ ਚਾਹੁੰਦਾ ਹੱਥ ਜੋੜ ਕੇ ਕਿ ਮੈਂ ਨਾ ਕਿਸਾਨ ਜਥੇਬੰਦੀਆਂ ਜਦੋਂ ਆਉਂਦੀਆਂ, ਤੁਸੀਂ ਬੇਸ਼ੱਕ ਪੱਥਰ ਮਾਰਦੇ, ਮੈਂ ਫੁੱਲਾਂ ਦੀ ਵਰਖਾ ਕਰਦਾ। ਇੱਕ ਦਿਨ ਗਰਮੀ ਬਹੁਤ ਸੀ, ਮੈਂ ਕਿਹਾ ਗੁੱਸੇ 'ਚ ਜ਼ਿਆਦਾ, ਮੈਂ ਆਪ ਜਲ ਲੈ ਕੇ ਚਲੇ ਗਿਆ। ਮੈਂ ਸਿਰ ਵੀ ਤੁਹਾਡੇ ਅੱਗੇ ਰੱਖ ਦੂੰਗਾ, ਪਰ ਮੇਰਾ ਇੱਕ ਤਾਂ ਬੇਟੇ ਵਾਂਗ ਆ ਡਰਾਈਵਰ, ਉਹਦਾ ਕੀ ਕਸੂਰ ਹੈ, ਡਰਾਈਵਰ ਬੇਟੇ ਵਾਂਗ, ਉਹਨੂੰ ਕੁਛ ਨਾ ਕਿਉਂ। ਦੂਜਾ ਫੋਰਸ, ਮੈਂ ਨਹੀਂ ਚਾਹੁੰਦਾ ਫੋਰਸ ਦਾ ਕੋਈ ਨੁਕਸਾਨ ਹੋਵੇ, ਕਿਉਂਕਿ ਕੱਲ੍ਹ ਇਹ ਕਹਿੰਦੇ ਸੀ ਅਸੀਂ ਕਿ ਮੈਂ ਕਿਹਾ ਨਾ ਇਹੋ ਜਿਹੀ ਗਲਤੀ ਨਾ ਕਰ ਬੈਠੋ, ਪੰਜਾਬ ਹੈ, ਨਹੀਂ ਕੁਛ ਨਹੀਂ, ਮੈਨੂੰ ਦੇਖੀ ਜਾਓ, ਮੈਨੂੰ ਮੈਨੂੰ ਇਕੱਲੇ ਨੂੰ ਕਿਤੇ ਬੁਲਾ ਕੇ ਜੋ ਮਰਜ਼ੀ ਕਰ ਦਿਓ, ਜੋ ਤੁਸੀਂ ਮੁਨਾਸਬ ਸਮਝੋ ਮੈਨੂੰ ਸਜ਼ਾ ਦੇ ਦਿਓ, ਮੈਂ ਤੁਹਾਡਾ ਜੀ ਗੁਨਾਹਗਾਰ ਹਾਂ। ਪਰ ਮੇਰਾ ਕਾਨੂੰਨ ਬਣਾਉਣ 'ਚ ਕੋਈ ਹਿੱਸਾ ਨਹੀਂ, ਨਾ ਮੈਂ ਕਿਸਾਨੀ ਦੇ ਖਿਲਾਫ ਕਦੀ ਬੋਲਿਆ, ਨਾ ਕਿਸਾਨਾਂ ਦੇ, ਨਾ ਪੰਜਾਬੀਆਂ ਦੇ ਖਿਲਾਫ, ਨਾ ਪੰਜਾਬੀ ਦੇ। ਹਾਂ, ਇਹ ਜ਼ਰੂਰ ਮੇਰਾ ਕਸੂਰ ਹੈ ਕਿ ਚਾਰ ਪਾਰਟੀਆਂ ਨੇ ਰਾਜ ਕੀਤਾ ਆ, ਚਾਰੇ ਲਾਰਾਂ ਲਾਉਂਦੀਆਂ ਰਹੀਆਂ। ਚੌਂ ਨੂੰ ਹੀ ਜਦੋਂ ਲੀਡਰ ਆਉਂਦੇ ਵੋਟਾਂ 'ਚ, ਮਾਵਾਂ ਕਹਿੰਦੀਆਂ ਵੇ ਵੈਣ ਨਹੀਂ ਸਾਡੇ ਸੁਣਦੇ, ਕੀਰਨੇ ਨਹੀਂ ਸੁਣਦੇ, ਚਿੱਟਾ ਬੰਦ ਕਰ ਦਾਂਗਾ। ਲੀਡਰ ਅੱਗੇ ਕਹਿੰਦਾ ਵੋਟ ਸਿੱਟ, ਚਿੱਟਾ ਚੌਵੀ ਘੰਟੇ 'ਚ ਬੰਦ ਕਰ ਦਾਂਗੇ। ਚਿੱਟਾ ਕੀ ਇਹਨਾਂ ਨੇ ਬੰਦ ਕਰਨਾ? ਆਪ ਡੌਰ ਭੋਲੇ ਜਿਹੇ ਤੁਰੇ ਫਿਰਦੇ ਆ, ਚਿੱਟਾ ਕੀ ਬੰਦ ਕਰਨਾ? ਸਾਡਾ ਤਾਂ ਖੱਟਾ ਵੀ ਬੰਦ ਹੈ, ਜਿਹਨਾਂ ਕਹਿੰਦੇ ਖੱਟਾ ਉਡੀਕਦਾ ਖਾ ਰੋਟੀ। ਸਾਡੀ ਤਾਂ ਹਾਲਤ ਹੀ ਖਰਾਬ ਕਰਤੀ। ਕੋਈ ਨੀਲੇ ਕਾਰਡ ਭੇਜੀ ਜਾਂਦਾ, ਕੋਈ ਪੀਲੇ। ਜੇ ਮੋਦੀ ਸਾਹਿਬ ਭੇਜਦਾ ਹੈ ਤਾਂ ਉਹਨੇ ਖੁਦ ਗਰੀਬੀ ਦੇਖੀ ਹੋਈ, ਤੁਹਾਨੂੰ ਦੱਸਾਂ। ਉਹਦੀ ਮਾਂ ਲੋਕਾਂ ਦੇ ਬਰਤਨ ਮਾਂਜ ਮਾਂਜ ਕੇ ਤੇ ਕੱਪੜੇ ਧੋ ਕੇ ਉਹਨੂੰ ਪਾਲਿਆ ਮੋਦੀ ਨੇ। ਉਹ ਤਾਂ ਇੰਨੀਆਂ ਸਕੀਮਾਂ ਭੇਜਦਾ ਕਿ ਗਰੀਬਾਂ ਤੱਕ ਪਹੁੰਚ ਜਾਣ। ਕਿਸਾਨਾਂ ਦੇ ਖਾਤੇ 'ਚ ਤਾਂ ਪਹੁੰਚਦਾ ਕਿ ਕਿਸਾਨਾਂ ਦਾ ਕਾਲਜਾ ਠੰਡਾ ਹੋਊ, ਕੋਈ ਗਾਲਾਂ ਗੂਲਾਂ ਘੱਟ ਕੱਢਣਗੇ ਤੈਨੂੰ। ਪਰ ਫੇਰ ਵੀ ਗਰਮੀ ਖਰੇ ਇਸ ਖਿੱਤੇ 'ਚ ਇੰਨੀ ਆ, ਆਪਾਂ ਲੈਣਾ ਵੀ ਚਾਹੁੰਦੇ ਆ, ਗੁੱਸੇ 'ਚ ਵੀ ਆ। ਮੈਂ ਕਹਿੰਦਾ ਜੇ ਤੁਸੀਂ ਮੈਨੂੰ ਆਪਣਾ ਜੇ ਯਕੀਨ ਕਰੋ, ਜੇ ਹਰ ਵਾਰੀ ਹਰਾ ਹੀ ਦਿਓਗੇ, ਤੁਹਾਡਾ ਵਕੀਲ ਕੌਣ ਆ? ਉਹ ਤੁਹਾਡਾ ਬੰਦਾ ਅੰਦਰ ਬੈਠਾ ਹੋਊਗਾ ਪਾਰਲੀਮੈਂਟ 'ਚ, ਜੋ ਕਿਹਾ ਕਰੋਗੇ ਮੈਂ ਬੋਲਿਆ ਕਰੂੰਗਾ, ਕਿਸਾਨਾਂ ਲਈ ਵੀ ਮਜ਼ਦੂਰਾਂ ਲਈ ਵੀ। ਲੇਕਿਨ ਇੱਕ ਗੱਲ ਆ, ਜੇ ਮੈਂ ਜੀਂਦਾ ਰਿਹਾ ਜੇ ਮੈਨੂੰ ਮੌਕਾ ਮਿਲਿਆ ਤੇ ਤੁਹਾਡੀ ਸਹੁੰ ਕਿਸਾਨਾਂ ਦਾ ਕਾਲਜਾ ਤਾਂ ਠੰਡਾ ਹੋਏਗਾ, ਲੇਕਿਨ ਵਿਹੜਿਆਂ ਦੇ ਵਿੱਚ ਗਰੀਬਾਂ ਮਜ਼ਦੂਰਾਂ ਦੇ ਘਰ ਜਦੋਂ ਦੋ ਕੁ ਸਾਲ ਬਾਅਦ ਕੋਈ ਲੀਡਰ ਆ ਕੇ ਕਹੇਗਾ ਨਾ ਦਾਣਾ ਫੱਕਾ ਤਾਂ ਨਹੀਂ ਚਾਹੀਦਾ, ਮੈਂ ਉਹਨਾਂ ਨੂੰ ਜੀਣ ਦਾ ਤਾਂ ਹੱਕ ਹੈ ਜੋ ਕਹਿਣਗੇ ਵੇ ਲੀਡਰਾ ਵੇ ਝੂਠਿਆ, ਸਾਨੂੰ ਦਾਣਾ ਦੂਣੇ ਨਹੀਂ ਚਾਹੀਦੇ, ਤੈਨੂੰ ਇੱਕ ਅੱਧੀ ਬੋਰੀ ਚਾਹੀਦੀ ਤੇ ਲੈ ਜਾ, ਅਸੀਂ ਹੁਣ ਇੰਨੀ ਜੋਗੇ ਹੋ ਗਏ, ਅਸੀਂ ਹੁਣ ਮੰਗਣਾ ਨਹੀਂ, ਅਸੀਂ ਵੰਡਣ ਜੋਗੇ ਹੋ ਗਏ, ਅਸੀਂ ਵੰਡਿਆ ਕਰਨਾ। ਇਹ ਕਿੱਦਾਂ ਹੋ ਸਕਦਾ? ਕੋਈ ਜਾਦੂ ਦੀ ਛੜੀ ਹੈ ਮੇਰੇ ਕੋਲ? ਨਹੀਂ। ਗੁਰੂ ਸਾਹਿਬਾਨ ਨੇ ਕਿੰਨਾ ਸਮਝਾਇਆ ਜਾਤ ਪਾਤ ਖਤਮ ਕਰੋ, ਹੋਈ? ਗੁਰੂ ਸਾਹਿਬ ਨੇ ਕਿੰਨਾ ਕਿਹਾ ਕਿ ਤੁਸੀਂ ਗਰੀਬ ਦੀ ਸੇਵਾ ਕਰੋ, ਕਦੀ ਹੋਈ? ਕੋਈ ਧਰਮੀ ਬੰਦਾ ਹੋਏਗਾ, ਲੇਕਿਨ ਇੱਕ ਬੰਦਾ ਗੁਰੂ ਸਾਹਿਬਾਨ ਗੁਰੂ ਰਵਿਦਾਸ ਮਹਾਰਾਜ ਜੀ, ਦੇਖੋ ਉਹਨਾਂ ਨੇ ਕਿਹਾ ਕਿ ਸਾਰਿਆਂ ਨੂੰ ਛੱਤ ਮਿਲੇ, ਅੰਨ ਮਿਲੇ। ਬੇਗਮਪੁਰਾ ਕਵੀ ਉਹਨਾਂ ਦੇ ਸ਼ਬਦ ਪੜ੍ਹਿਓ, ਉਹਨਾਂ ਨੇ ਕਿਹਾ ਇਕੁਐਲਿਟੀ ਹਿਊਮੈਨਿਟੀ ਆ। ਲੇਕਿਨ ਅਸੀਂ ਗੁਰੂ ਸਾਹਿਬਾਨ ਦਸ ਗੱਦੀਆਂ ਹੋਰ ਗੁਰੂ ਪੀਰ ਪੈਗੰਬਰ ਉਹਨਾਂ ਦੀ ਗੱਲ ਮੰਨੀ ਨਹੀਂ। ਅਸੀਂ ਉਹਨਾਂ ਨੂੰ ਪੂਜਦੇ ਜ਼ਰੂਰ ਆ, ਉਹ ਪੂਜਣ ਦੇ ਕਾਬਲ ਨੇ, ਲੇਕਿਨ ਇੱਕ ਬੰਦਾ ਉੱਠਿਆ, ਉਹਨੇ ਕਾਨੂੰਨ ਹੀ ਬਣਾ ਕੇ ਰੱਖ ਦਿੱਤਾ, ਤਾਂ ਥੋੜੀ ਜਿਹੀ ਹੋਸ਼ ਆਈ ਗਰੀਬਾਂ ਨੂੰ। ਉਹ ਕੌਣ ਸੀ? ਬੁੱਝੋ ਕੌਣ ਸੀ? ਇੱਕ ਬੰਦੇ ਨੇ ਕਾਨੂੰਨ ਬਣਾਇਆ, ਉਹ ਸੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਡਕਰ, ਜਿਹਨੇ ਸੰਵਿਧਾਨ ਲਿਖ ਦਿੱਤਾ ਕਿ ਗਰੀਬ ਨੂੰ ਵੀ ਵੋਟ ਪਾਉਣ ਦਾ ਹੱਕ ਆ। ਤੁਹਾਨੂੰ ਪਤਾ ਮੂੰਹਾਂ ਅੱਗੇ ਏਦਾਂ ਬੰਨ੍ਹ ਦਿੰਦੇ ਸੀ, ਕਹਿੰਦੇ ਜਿੱਥੋਂ ਦੀ ਲੰਘ ਜਾਂਦੇ ਉਹ ਭਿੱਟ ਜਾਂਦੀ, ਫਿਰ ਕੀ ਲਫ਼ਜ਼ ਸੀਗਾ ਏਦਾਂ, ਮਤਲਬ ਡੰਗਰਾਂ ਤੋਂ ਜ਼ਿਆਦਾ ਬਦਤਰ ਸੀ। ਗੁਰੂ ਨਾਨਕ ਸਾਹਿਬ ਨੇ ਇਹ ਕੀਤਾ ਕਿ ਸੰਗਤ ਪੰਗਤ ਦੀ ਰਸਮ ਸ਼ੁਰੂ ਕੀਤੀ ਕਿ ਇੱਕੋ ਜਗ੍ਹਾ ਬੈਠ ਕੇ ਲੰਗਰ ਛਕੋ, ਕੋਈ ਊਚ ਨੀਚ ਨਹੀਂ। ਫਿਰ ਭੀਮ ਰਾਓ ਸਾਹਿਬ ਨੇ ਕਾਨੂੰਨ ਹੀ ਬਣਾਤੇ, ਨਹੀਂ ਤਾਂ ਅਸੀਂ ਪੀਰਾਂ ਪੈਗੰਬਰਾਂ ਦੀ ਕਿੱਥੇ ਮੰਨਣੀ ਸੀ। ਅਸੀਂ ਉਹਨਾਂ ਨੂੰ ਪੂਜ ਸਕਦੇ, ਉਹਨਾਂ ਦੀ ਮੰਨ ਨਹੀਂ ਸਕਦੇ। ਉਹਨਾਂ ਨੂੰ ਮੰਨਦੇ, ਉਹਨਾਂ ਦੀ ਨਹੀਂ ਮੰਨਦੇ। ਉਹਨਾਂ ਦੀ ਮੰਨਦੇ ਹੁੰਦੇ ਤੇ ਅੱਜ ਗਰੀਬ ਦਾ ਇਹ ਹਾਲਤ ਨਾ ਹੁੰਦਾ, ਕਿਸਾਨ ਅੰਦੋਲਨ ਨਾ ਕਰਦੇ। ਇਸ ਕਰਕੇ ਐ ਭਰਾਵੋ, ਮੈਂ ਤੁਹਾਡਾ ਨੌਕਰ ਗੁਲਾਮ ਬਣ ਕੇ, ਵੈਸੇ ਤਾਂ ਮੈਂ ਜੀਣਾ ਚਾਹੁੰਦਾ ਹਾਂ, ਆਪਣੇ ਜੀਂਦੇ ਜੀ ਇਹ ਸੀਨ ਦੇਖਣਾ ਚਾਹੁੰਦਾ ਕਿ ਗਰੀਬਾਂ ਨੂੰ ਸੁਰਤ ਆ ਜਾਵੇ, ਕਿਸਾਨਾਂ ਦਾ ਕਾਲਜਾ ਠੰਡਾ ਹੋ ਜਾਏ। ਜੇ ਤੁਹਾਡਾ ਐਸਾ ਵੀ ਕੋਈ ਮਨਸੂਬਾ ਹੈਗਾ ਕਿ ਮੈਨੂੰ ਮਾਰਿਆ ਜੇ ਕਿਸੇ ਦਾ ਬੱਚਾ ਵਾਪਸ ਆ ਜਾਊਗਾ, ਮੈਨੂੰ ਮਾਰ ਕੇ ਜੇ ਸਾਰੇ ਕਾਨੂੰਨ ਕਿਸਾਨਾਂ ਦੇ ਹੱਕ ਵਿੱਚ ਆਉਂਦੇ ਆ, ਮੈਨੂੰ ਇਕੱਲੇ ਨੂੰ ਬੁਲਾ ਲਿਓ, ਮੈਂ ਆ ਜਾਊਂਗਾ। ਮੈਂ ਵਾਅਦਾ ਕਰਦਾ, ਮੇਰਾ ਕੱਲ ਵੀ ਦੇਖਿਓ ਚਿਹਰਾ, ਮੇਰੇ ਚਿਹਰੇ ਤੇ ਮੌਤ ਮੌਤ ਦਾ ਨਹੀਂ ਖੌਫ। ਉਹ ਸੂਫੀ ਕਾਹਦਾ ਜਿਹੜਾ ਇਸ ਵਜੂਦ ਨੂੰ ਇੰਨਾ ਪਿਆਰ ਕਰ, ਜਿੱਦਣ ਕਹੋਗੇ ਏਦਾਂ ਬਹਿਸੀਅਤ ਮੁਜਰਮ ਆ ਜਾਊਂਗਾ। ਮੈਨੂੰ ਇਕੱਲੇ ਨੂੰ ਤੁਸੀਂ, ਜੇ ਤੁਸੀਂ ਚਾਹੁੰਦੇ ਆ ਕਿ ਮੇਰਾ ਬਲੀਦਾਨ ਲੈ ਕੇ ਤੁਸੀਂ ਇਸ ਪੰਜਾਬ 'ਚ ਸ਼ਾਂਤੀ ਆ ਸਕਦੀ, ਕੋਈ ਗੱਲ ਨਹੀਂ, ਅੱਗੇ ਵੀ ਦਿੰਦੇ ਰਹੇ, ਉਹ ਤਾਂ ਰੱਬ ਸੀਗੇ, ਅਸੀਂ ਉਹਨਾਂ ਦੇ ਦਰ ਦੇ ਕੂਕਰ ਤਾਂ ਹੈਗੇ ਹੀ ਆ ਨਾ, ਅੱਧਾ ਪਰਸੈਂਟ ਮੰਨਣ ਵਾਲੇ ਆ। ਮੈਨੂੰ ਕੋਈ ਘਬਰਾਹਟ ਨਹੀਂ, ਲੇਕਿਨ ਜਿਹੜੇ ਮੇਰੇ ਨਾਲ ਸਟਾਫ ਹੈ, ਮੇਰੇ ਬੱਚੇ ਹੁੰਦੇ ਨੇ, ਉਹਨਾਂ ਨੂੰ ਕੁਛ ਨਾ ਕਿਹੋ, ਮੈਨੂੰ ਇਕੱਲੇ ਨੂੰ ਜਿੱਥੇ ਕਹੋਗੇ ਬੁਲਾ ਲੈਣਾ। ਜੇ ਮੈਨੂੰ ਜੀਂਦਾ ਦੇਖਣਾ ਚਾਹੁੰਦੇ ਆ ਉੱਥੇ ਚਾਹੁੰਦੇ ਮੈਂ ਸਾਡਾ ਵਕੀਲ ਬਣੇ, ਸਾਡਾ ਨੌਕਰ। ਤੇ ਫਿਰ ਪਹਿਲੀ ਤਰੀਕ ਨੂੰ ਤੁਸੀਂ ਸਾਰੇ ਜਣੇ ਰਲ ਕੇ, ਕਿਸਾਨ ਵੀ, ਮਜ਼ਦੂਰ ਵੀ, ਵਪਾਰੀ ਵੀ, ਹਿੰਦੂ, ਮੁਸਲਿਮ, ਸਿੱਖ, ਈਸਾਈ, ਇੱਕ ਵਾਰੀ ਯਕੀਨ ਤਾਂ ਕਰਕੇ ਦੇਖ ਲਓ। ਹਵੀ ਨਬੀ ਵੀ ਹੋ ਗਏ, ਮੈਨੂੰ ਤਾਂ ਉਹਨੇ ਦਿੱਲੀ ਬੁਲਾ ਹੀ ਲੈਣਾ। ਉਹ ਤਾਂ ਇਲੈਕਸ਼ਨ ਹਰਿਆਂ ਨੂੰ ਵੀ ਵਜ਼ੀਰ ਬਣਾਉਂਦਾ ਆ, ਐਸੀ ਕੋਈ ਗੱਲ ਨਹੀਂ। ਜਿਹੜੇ ਜਿਹੜੇ ਉਹ ਬੰਦਾ ਜਿਹਦਾ ਹੱਥ ਫੜਦਾ ਉਹ ਛੱਡਦਾ ਨਹੀਂ। ਉਹਨੇ ਕੱਲ ਵੀ ਕਿਹਾ ਮੈਨੂੰ, ਕੱਲ ਪੰਦਰਾਂ ਮਿੰਟ ਰੈਲੀ ਲੇਟ ਕੀਤੀ, ਜਦੋਂ ਗਿਆ ਇੱਕ ਬਾਪ ਵਾਂਗ, ਇੱਕ ਬੌਸ ਵਾਂਗ ਜੱਫੀ ਪਾ ਕੇ ਮੈਨੂੰ ਕਹਿੰਦੇ, ਠੀਕ ਹੈ ਤੂੰ? ਮੈਂ ਕਿਹਾ ਮੇਰੇ ਲਈ ਇੰਨਾ ਹੀ ਬਹੁਤ ਹੈ। ਕਹਿੰਦੇ ਕੋਈ ਨੁਕਸ? ਮੈਂ ਕਿਹਾ ਨਹੀਂ, ਅਜੇ ਜਿੰਦਾ ਮੈਂ ਠੀਕ ਹਾਂ। ਤੇ ਉਹਨੇ ਕਿਹਾ ਫਿਰ ਅੱਛਾ, ਜਾ ਕੇ ਮੇਰਾ ਸੁਨੇਹਾ ਜ਼ਰੂਰ ਦੇ ਦੇਈਂ ਕਿ ਮੈਂ ਵੀ ਗਰੀਬ ਮਾਂ ਦਾ ਬੇਟਾ ਆ, ਮੈਂ ਕਿਸਾਨਾਂ ਨਾਲ ਵੀ ਰਿਹਾ ਦੋ ਢਾਈ ਸਾਲ, ਕੋਸ਼ਿਸ਼ ਕਰੂੰਗਾ ਕਿ ਜਿਹੜੀ ਤੂੰ ਗੱਲ ਹੰਸਰਾਜ ਹੰਸ ਬਤੌਰ ਕੈਂਡੀਡੇਟ ਕਰੇਗਾ ਉਹ ਦੱਸ ਦੇਈਂ, ਮੋਦੀ ਦਾ ਦੋ ਸੌ ਪਰਸੈਂਟ ਗਰੰਟੀ ਆ, ਚੌਵੀ ਘੰਟੇ ਦਾ ਮੋਦੀ ਵੀ, ਉਹ ਸਿੱਧੀ ਸਪੋਰਟ ਮੋਦੀ ਨੂੰ ਹੋਏਗੀ, ਮੋਦੀ ਵੀ ਤੁਹਾਡੀ ਗੱਲ ਮੰਨੇਗਾ। ਹੰਸਰਾਜ ਹੰਸ ਦੀ ਉਹਨਾਂ ਨੇ ਮਾਈਕ 'ਚ ਕਿਹਾ, ਉਹਨਾਂ ਨੇ ਚੋਰੀ ਨਹੀਂ ਕਿਹਾ। ਇਸ ਕਰਕੇ ਯਕੀਨ ਕਰੋ, ਨਫ਼ਰਤਾਂ ਛੱਡੋ, ਜੀਓ ਔਰ ਜੀਣੇ ਦੋ। ਸਾਨੂੰ ਇਹ ਸਿਖਾਇਆ ਸੀ ਯਾਰ, ਮੈਂ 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 ਜਿੰਦਾ ਰਹੂੰਗਾ, ਤੁਹਾਨੂੰ ਗਾਣੇ ਗੁਣੇ ਸੁਣਾਊਂ, ਤੁਹਾਡੇ ਘਰ ਦੀ ਰੌਣਕ ਸੀ। ਕਿਤੇ ਸੁਣੋ ਨਾ ਵੱਡਾ ਮੇਰਾ ਗੋਬਿੰਦ ਸ਼ਬਦਾਂ ਦੀ ਰੀਲ, ਤੁਸੀਂ ਕਹੋਗੇ ਐਸ ਬੰਦੇ ਨੂੰ ਮਾਰਨਾ। ਕਿਤੇ ਸੁਣੋ ਕੋਈ ਆਣ ਮਿਲਾਵੇ, ਕਿਤੇ ਸੁਣੋ ਪੱਤਾ ਪੱਤਾ ਸਿੰਘਾਂ ਦਾ ਵੈਰੀ, ਕਿਤੇ ਸੁਣੋ ਧੀਆਂ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ, ਕਿਤੇ ਸੁਣੋ ਮੈਂ ਬਾਰਡਰਾਂ ਤੇ ਕਿੱਦਾਂ ਜਾ ਕੇ ਚਾਹੁੰਦਾ ਸੀ ਪਾਕਿਸਤਾਨ ਤੇ ਹਿੰਦੁਸਤਾਨ ਦਾ। ਤੁਹਾਨੂੰ ਪਤਾ ਮੈਂ ਕਦੀ ਕ੍ਰੈਡਿਟ ਨਹੀਂ ਲਿਆ। ਜਿਹੜਾ ਡੇਰਾ ਬਾਬਾ ਨਾਨਕ ਚ ਅਰਦਾਸ ਹੁੰਦੀ ਸੀ, ਕੁਲਦੀਪ ਸਿੰਘ ਵਡਾਲਾ ਕਰਦਾ ਸੀ, ਕਰਤਾਰਪੁਰ ਦਾ ਲਾਂਘਾ ਖੁੱਲ ਜਾ, ਉਹਦੀਆਂ ਵੀਡੀਓ ਕੱਢੋ, ਉੱਥੇ ਕੀਰਤਨ ਮੈਂ ਕਰਦਾ ਹੁੰਦਾ ਸੀ। ਲੋਕੀ ਤਾਂ ਸਿਆਸਤ ਜਾ ਕੇ ਮੈਂ ਆਹ ਕੀਤਾ, ਆਹ ਕੀਤਾ, ਆਹ ਕੀਤਾ। ਮੈਂ ਉੱਥੇ ਦੋ ਦੋ ਢਾਈ ਢਾਈ ਘੰਟੇ ਕੀਰਤਨ ਤੋਂ ਢੇਕੀ ਜਿਹੇ ਤੇ ਖੜੇ ਹੋ ਕੇ ਅਸੀਂ ਦੇਖਦੇ ਹੁੰਦੇ ਸੀ ਕਰਤਾਰਪੁਰ ਦਾ ਗੁਰਦੁਆਰਾ। ਉਹ ਫਿਰ ਮਾਲਕ ਨੇ ਚਲੋ ਕਿਰਪਾ ਕੀਤੀ, ਹੋਰ ਲੋਕਾਂ ਨੇ ਵੀ ਆਵਾਜ਼ ਉਠਾਈ, ਉਹਨਾਂ ਦਾ ਧੰਨਵਾਦ। ਲੇਕਿਨ ਪ੍ਰਾਈਮ ਮਿਨਿਸਟਰ ਨਾ ਚਾਹੁੰਦੇ ਤਾਂ ਹੋ ਨਹੀਂ ਸੀ ਸਕਦਾ। ਉਹ ਬਹੁਤ ਨੇਕ ਸੋਚਦੇ ਨੇ, ਉਹਨਾਂ ਦੇ ਲੋਕ ਵੀ ਨੇਕ ਸੋਚਦੇ ਨੇ। ਇੱਕ ਵਾਰੀ ਪਹਿਲੀ ਤਰੀਕ ਨੂੰ ਇਹ ਸੋਚ ਕੇ ਕਿ ਚਾਰਾਂ ਪਾਰਟੀਆਂ ਨੂੰ ਅਸੀਂ ਪਰਖ ਲਿਆ, ਅਗਰ ਪੰਜਾਬ ਨੂੰ ਤਰੱਕੀ ਦੇ ਰਸਤੇ ਜਾਣਾ, ਅਗਰ ਚਾਹੁੰਦੇ ਆ ਗਰੀਬਾਂ ਦਾ ਕਾਲਜਾ ਠੰਡਾ ਹੋਵੇ, ਮਜ਼ਦੂਰਾਂ ਦਾ, ਕਿਸਾਨ ਅੰਦੋਲਨ ਤੋਂ ਬਚਣ, ਤੇ ਯਕੀਨ ਕਰੋ ਸਿਰਫ ਤੇ ਸਿਰਫ ਇੱਕੋ ਹੀ ਪਾਰਟੀ ਹੁਣ ਬਚੀ ਹੈ ਹਿੰਦੁਸਤਾਨ 'ਚ, ਭਾਰਤੀ ਜਨਤਾ ਪਾਰਟੀ, BJP, ਜਿਹਦਾ ਨਾਂ ਨਹੀਂ ਸੁਣਨ ਦਿੰਦੇ। ਨਾਂ ਕਿਉਂ ਨਹੀਂ ਸੁਣਨ ਦਿੰਦੇ? ਬਾਹਰਲੀਆਂ ਤਾਕਤਾਂ ਬੈਠੀਆਂ, ਉਹ ਚਾਹੁੰਦੀਆਂ ਪੰਜਾਬ ਨੂੰ ਥੋੜਾ ਦੱਬ ਕੇ ਰੱਖੋ, ਕੱਲ ਨੂੰ ਅਸੀਂ ਇੰਡੀਆ ਨੂੰ ਠੋਕਣਾ ਹੋਇਆ ਤੇ ਪੰਜਾਬੀ ਹਿੱਕ ਡਾਹ ਕੇ ਅੱਗੇ ਹੋ ਜਾਂਦੇ ਆ। ਇਹਨਾਂ ਨੂੰ ਅਮਲੀ ਬਣਾ ਦਿਓ ਬੱਚਿਆਂ ਨੂੰ, ਮੇਰੇ ਬੱਚੇ ਫੇਰ ਦਾਰਾ ਸਿੰਘ ਬਣਨ, ਮੇਰੇ ਬੇਟੇ ਫੇਰ ਮਿਹਰਦੀਨ ਬਣਨ, ਫੇਰ ਇਮਾਮ ਬਖਸ਼ ਜੀ ਦਾ ਹੋਵੇ, ਫੇਰ ਗਾਮਾ ਭਲਵਾਨ ਆਵੇ, ਫੇਰ ਕਿੱਕਰ ਜੰਮੇ, ਫੇਰ ਧਰਮਿੰਦਰ ਵਰਗੇ ਚਿਹਰੇ ਹੋਣ। ਓਏ ਸਾਡੇ ਤਾਂ ਮੜੰਗੇ ਹੀ ਹੁਣ ਅੱਗੇ ਬੱਚਿਆਂ ਦੇ ਬਦਲਣ ਲੱਗ ਪਏ। ਏਦਾਂ ਦੇ ਕੱਦ ਕਾਠ ਪੰਜਾਬੀਆਂ ਦੇ ਹੁੰਦੇ ਸੀ। ਸਾਡੀਆਂ ਨਸਲਾਂ ਬਦਲ ਜਾਣੀਆਂ। ਉਹ ਲੋਕੋ ਫਿਕਰ ਕਰੋ, ਛੱਡੋ ਸਿਆਸਤਾਂ ਨੂੰ, ਛੱਡੋ ਨਫ਼ਰਤਾਂ ਨੂੰ, ਛੱਡੋ ਕਿਹੜੀ ਜਾਤ 'ਚ ਪੈਦਾ ਹੋਇਆ। ਓਏ ਮੈਂ ਤੁਹਾਡਾ ਘਰਾਂ ਦੀ ਰੌਣਕ ਆ। ਅੱਗੇ ਤਾਂ ਪੈਸੇ ਦੇ ਕੇ ਬੁਲਾਉਂਦੇ ਸੀ, ਹੁਣ ਤਾਂ ਮੁਫਤ ਵਿੱਚ ਹੀ ਨਾਲੇ ਐਮਪੀ ਬਣਾਓ, ਨਾਲੇ ਮੁੰਡੇ ਦੇ ਵਿਆਹ ਤੇ ਬੁਲਾਓ, ਨਾਲੇ ਗਾਣੇ ਗੁਣੇ ਸੁਣਿਆ ਕਰੋ। ਨਹੀਂ ਤਾਂ ਮੈਨੂੰ ਮਾਰ ਕੇ ਲੱਭਣਾ ਤੁਹਾਨੂੰ ਕੀ ਹੈ? ਹੈਂ, ਕੀ ਲੱਭਣਾ ਤੁਹਾਨੂੰ? ਅੱਗੇ ਮੂਸੇਵਾਲ ਨੂੰ ਮਾਰ ਕੇ ਕੋਈ ਰਾਜੇ ਬਣ ਗਏ? ਉਹ ਜਿੰਦੀ ਲਾਸ਼ਾਂ ਨੇ, ਉਹ ਜੀਂਦੇ ਆ ਨਾ ਮਾਂ ਬਾਪ, ਮਤ ਸੋਚੋ ਜੀਂਦੇ ਨੇ, ਸਿਰਫ ਵੇਟ ਕਰ ਰਹੇ ਕਿ ਰੱਬਾ ਸਾਨੂੰ ਚੁੱਕ ਲੈ। ਮੈਨੂੰ ਨਹੀਂ ਲੱਗਦਾ ਪੁੱਤ ਸੌ ਵਾਰੀ ਪਿਓ ਮਰ ਜਾ ਜੀਂਦਾ ਰਹਿ ਸਕਦਾ, ਹਾਲਾਂਕਿ ਪਿਓ ਨਾਲ ਵੀ ਬੜਾ ਪਿਆਰ ਹੁੰਦਾ, ਲੇਕਿਨ ਪਿਓ ਨਹੀਂ ਜੀਂਦਾ ਰਹਿ ਸਕਦਾ। ਪਿਓ ਲਈ ਬਹੁਤ ਮੁਸ਼ਕਿਲ ਹੈ ਲੋਕੋ। ਅੱਗੇ ਪੁੱਤ ਮਰਵਾ ਮਰਵਾ ਕੇ ਥੱਕੇ ਨਹੀਂ। ਹਰ ਮੂਵਮੈਂਟ 'ਚ ਮੈਂ ਹਿੱਸਾ ਲਿਆ, ਜਿਹੜੀ ਮੂਵਮੈਂਟ ਵੀ ਪੰਜਾਬ 'ਚ ਆਈ ਆ, ਕਦੀ ਮੈਂ ਡਰਿਆ? ਮੇਰੀ ਹਿਸਟਰੀ ਚੈੱਕ ਕਰਕੇ ਦੇਖੋ, ਕਦੀ ਮੈਂ ਡਰਿਆ? ਮੇਰੇ ਦਿਲ 'ਚ ਖੌਫ ਆਇਆ? ਜਿਹੜੀ ਮੂਵਮੈਂਟ ਵੀ ਚੱਲੀ ਆ, ਚੌਂਕਾਂ 'ਚ ਖੜਾ ਹੋ ਕੇ ਗਾਉਂਦਾ ਰਿਹਾ ਪੱਤਾ ਪੱਤਾ ਸਿੰਘਾਂ ਦਾ ਵਾਰੀ ਲੋਕੋ। ਇੱਥੇ ਮੇਰਾ ਤੇ ਮੌਤ ਦਾ ਇੰਨਾ ਫਰਕ ਰਹਿ ਜਾਂਦਾ ਸੀ, ਮੈਂ ਡਰਿਆ? ਹੁਣ ਡਰ ਜਾਊਂਗਾ? ਇਹ ਵੱਖਰੀ ਗੱਲ ਆ ਕਿ ਉਦੋਂ ਕੋਈ ਦੁਸ਼ਮਣ ਮਾਰਦਾ, ਹੁਣ ਆਪਣੇ ਮਾਰਨਾ ਚਾਹੁੰਦੇ ਨੇ। ਫਰਕ ਕੋਈ ਨਹੀਂ, ਨਾ ਉਦੋਂ ਡਰਦੇ ਸੀ ਨਾ ਹੁਣ ਡਰਦੇ ਆ। ਜੇ ਰੱਬ ਕਰੇ ਜੀਂਦਾ ਰਿਹਾ ਤੇ ਮੈਂ ਇਹ ਚਾਹੁੰਦਾ ਮਰਨ ਤੋਂ ਪਹਿਲਾਂ ਗਰੀਬਾਂ ਨੂੰ ਤਰ ਹੋਸ਼ ਆ ਜਾਏ, ਕਿਸਾਨਾਂ ਦਾ ਕਾਲਜਾ ਠੰਡਾ ਹੋ ਜਾਏ। ਜੇ ਕੁਛ ਐਸਾ ਹੋ ਜਾਂਦੀ ਹਬੀ ਨਬੀ, ਰੱਬ ਦਾ ਵਾਸਤਾ ਕਿ ਉਹ ਜ਼ਰੂਰ ਬੰਦਾ ਠੀਕ ਸੀ, ਆਪਾਂ ਜਾਣ ਕੇ ਨੁਕਸਾਨ ਕੀਤਾ ਥੋੜਾ ਜਿਹਾ, ਜੇ ਤੁਹਾਨੂੰ ਬਾਅਦ ਚ ਲੱਗੀ ਤਾਂ, ਨਹੀਂ ਤਾਂ ਬਥੇਰੇ ਆਉਂਦੇ, ਬਥੇਰੇ ਕੂੜ ਦੀਆਂ ਪੈੜਾਂ ਪਾ ਕੇ ਚੱਲ ਜਾਂਦੇ, ਮੈਨੂੰ ਵੀ ਭੁੱਲ ਜਾਣਗੇ। ਉਹ ਫਿਲਮੀ ਗਾਣਾ ਨਹੀਂ, ਮੈਂ ਪਲ ਦੋ ਪਲ ਕਾ ਸ਼ਾਇਰ ਹੂੰ, ਪਲ ਦੋ ਪਲ ਮੇਰੀ ਜਵਾਨੀ। ਇੱਥੇ ਬਥੇਰੇ ਆਏ ਸਿਕੰਦਰ, ਬਥੇਰੇ ਤੁਰ ਜਾਣੇ, ਮੈਂ ਕਿਹੜੇ ਬਾਗ ਦੀ ਮੂਲੀ ਆ। ਪਰ ਕੋਸ਼ਿਸ਼ ਕਰੋ ਨਫ਼ਰਤਾਂ, ਇਹ ਕਦੂਰਤਾਂ, ਇਹ ਜਾਤਾਂ ਪਾਤਾਂ ਦੀ ਵਾਢੀ ਕਰ ਦਿਓ। ਜੇ ਗੁਰੂ ਨਾਨਕ ਚਾਹੁੰਦੇ ਤਾਂ ਉੱਠੇ, ਜੇ ਚਾਹੁੰਦੇ ਗੁਰੂ ਗੋਬਿੰਦ ਸਿੰਘ ਉੱਠੇ। ਗੁਰੂ ਗੋਬਿੰਦ ਸਿੰਘ ਕੰਪਲੀਟ ਪੈਗੰਬਰ ਸੀ, ਉਹ ਗਰੀਬਾਂ ਨੂੰ ਸੀਨੇ ਨਾਲ ਲਾਇਆ ਉਹਨੇ। ਇਹ ਉਹਨਾਂ ਨੂੰ ਉਹਨਾਂ ਨੂੰ ਫਾਲੋ ਕਰੋ। ਆਪਾਂ ਕਿਹਦੇ ਆਪਾਂ ਕਿਹਨੂੰ ਮੰਨਣ ਵਾਲੇ ਆ, ਇਹ ਤਾਂ ਦੇਖੋ, ਫਲਸਫਾ ਪੜੋ, ਸੰਗਤ ਪੰਗਤ ਕੀ ਹੈ। ਇਸ ਕਰਕੇ ਸੱਜਣ ਜੀ, ਸਿਆਸਤਾਂ ਤੋਂ ਉੱਪਰ ਉੱਠੋ। ਮੈਂ ਤੁਹਾਨੂੰ ਲੈਟ ਡਾਊਨ ਨਹੀਂ ਕਰਾਂਗਾ, ਧੋਖਾ ਨਹੀਂ ਦੇਵਾਂਗਾ, ਮਰ ਜਾਊਂਗਾ ਧੋਖਾ ਨਹੀਂ ਦੇਵਾਂਗਾ, ਝੂਠ ਬੋਲ ਕੇ ਐਮਪੀ ਨਹੀਂ ਬਣੂੰਗਾ।
ਮੈਂ ਭਾਵਕ ਨਹੀਂ ਕਰ ਰਿਹਾ, ਵੀਡੀਓ ਦੇਖ ਲਿਓ ਕੱਲ ਦੀਆਂ, ਡੇਢ ਮਹੀਨੇ ਤੋਂ ਵੀਡੀਓ ਆ ਰਹੀਆਂ। ਡੇਢ ਮਿੰਟ ਲਈ ਮੈਂ ਬੋਲਿਆ, ਉਹ ਵੀ ਉਸ ਪਿੰਡ ਦੇ ਦੋ ਚਾਰ ਬੰਦਿਆਂ ਲਈ, ਨਾ ਕਿਸਾਨ ਜਥੇਬੰਦੀਆਂ ਲਈ, ਨਾ ਮੈਂ ਕਿਸਾਨਾਂ ਲਈ, ਨਾ ਮੈਂ ਕਿਸੇ ਹੋਰ ਲਈ ਅਪਸ਼ਬਦ ਬੋਲ ਸਕਦਾ। ਇਸ ਕਰਕੇ ਭਰਾ ਰਹੋ, ਭੈਣੋ, ਰਾਜੀ ਰਹੋ, ਧੁੱਪ ਬਹੁਤ ਹੈ ਤੇ ਤੁਸੀਂ ਮੈਨੂੰ ਮਾਫੀ ਜ਼ਰੂਰ ਦੇ ਦੇਣਾ ਔਰ ਅਸੀਸ ਦੇਣਾ ਕਿ ਮੈਂ ਜੇ ਬਣ ਜਾਂਦਾ ਐਮਪੀ ਤੇ ਗੱਪਾਂ ਜਿੱਦਾਂ ਗਪੌੜੀ ਬਾਕੀ ਲੀਡਰ ਹੁੰਦੇ ਇਦਾਂ ਦਾ ਨਾ ਮੈਂ ਨਿਕਲਾਂ। ਮੈਂ ਤੁਹਾਡੇ ਨਾਲ ਵਫਾ ਕਰਾਂ, ਜੋ ਜੋ ਵਾਅਦੇ ਕਰਕੇ ਜਾਵਾਂ ਉਹ ਪੂਰੇ ਕਰਾਂ। ਵੈਸੇ ਪੂਰੇ ਹੋ ਜਾਣੇ ਆ, ਮੇਰੇ ਤੇ ਮੋਦੀ 'ਚ ਕੋਈ ਰੁਕਾਵਟ ਨਹੀਂ ਹੈ, ਕੋਈ ਵਿਚੋਲਾ ਨਹੀਂ ਹੈ। ਮੈਂ ਜੀ ਤੁਹਾਡੀ ਗੱਲ ਸਿੱਧੀ ਉੱਥੇ ਤੱਕ ਪਹੁੰਚੇਗੀ, ਕਿਸੇ ਦਾ ਚਮਚਾ ਚਮਚਾ ਨਹੀਂ ਗਾ। ਮੈਂ ਪਹਿਲੀ ਗੱਲ ਮੈਂ ਇਦਾਂ ਹੀ ਬੋਲਦਾ ਉਹਦੇ ਅੱਗੇ ਵੀ ਜਿੱਦਾਂ ਤੁਹਾਡੇ ਅੱਗੇ ਬੋਲਦਾ। ਮੈਂ ਜੇ ਨੌਕਰ ਹੀ ਬਣਨਾ ਬਾਜਾਂ ਵਾਲੇ ਬਾਪੂ ਦਾ ਬਣਾਂਗੇ, ਬਾਬੇ ਜੀਵਨ ਸਿੰਘ ਦਾ ਬਣਾਂਗੇ, ਨੌਕਰ ਹੀ ਬਣਨਾ ਗੁਰੂ ਨਾਨਕ ਦੇ ਦਰ ਦਾ ਕੂਕਰ ਬਣ ਜਾਵਾਂਗੇ। ਚਮਚਾ ਚਮਚਾ ਮੈਂ ਕਿਸੇ ਦਾ ਨਹੀਂ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਐਵੇਂ ਲਫ਼ਜ਼ ਯੂਜ਼ ਕਰਦੇ ਰਹਿੰਦੇ, ਮੈਂ ਕਿਸੇ ਦੀ ਚਮਚਗਿਰੀ ਨਾ ਝੋਲੀ ਚੁੱਕ ਬਣਿਆ। ਆਪਣੇ ਹਿਸਾਬ ਨਾਲ ਮੈਂ ਬੋਲਦਾ ਹਾਂ। ਪਾਰਲੀਮੈਂਟ 'ਚ ਹਾਥਰਸ ਵਿੱਚ ਇੱਕ ਬੇਟੀ ਨਾਲ ਜ਼ਿਆਦਤੀ ਹੋਈ ਸੀ, ਮੈਂ ਐਮਪੀ BJP ਦਾ ਸੀ। ਉਸ ਬੇਟੀ ਨੂੰ ਰਾਤ ਨੂੰ ਸੰਸਕਾਰ ਕਰਤਾ ਮਿੱਟੀ ਦਾ ਤੇਲ ਪਾ ਕੇ। ਮੈਂ ਜੋਗੀ ਸਾਹਿਬ ਨੂੰ ਚਿੱਠੀ ਲਿਖੀ ਸੀ, ਕੱਢ ਲਿਓ ਮੀਡੀਆ 'ਚ, ਕੁਛ ਨਹੀਂ ਜਾਂਦੀ। ਐਮਪੀ ਵਾਲੇ ਲੈਟਰ ਪੈਡ ਤੇ ਕਹਿੰਦੇ BJP ਦਾ ਐਮਪੀ ਹੈ, ਇਹਨੇ BJP ਦੇ ਸੀਐਮ ਨੂੰ ਲਿਖ ਕੇ। ਮੈਂ ਕਿਹਾ ਗੱਲ BJP ਦੀ ਨਹੀਂ, ਗੱਲ ਇਹ ਇਹ ਨਾ ਕਿਹਾ ਕਰੋ ਇਹ ਦਲਿਤ ਬੇਟੀ ਸੀ। ਬੇਟੀ ਬੇਟੀ ਹੁੰਦੀ ਆ, ਇੱਜ਼ਤ ਇੱਜ਼ਤ ਹੁੰਦੀ ਹੈ। ਕਿ ਇਹ ਦਲਿਤ ਬੇਟੀ ਆ, ਇਹ ਫਲਾਨਿਆਂ ਦੀ ਬੇਟੀ, ਢਮਕਾਨਿਆਂ ਦੀ ਨਹੀਂ, ਧੀਆਂ ਸਭ ਦੀਆਂ ਸਾਂਝੀਆਂ। ਮੈਂ ਜੋਗੀ ਸਾਹਿਬ ਨੂੰ ਚਿੱਠੀ ਲਿਖੀ ਸੀ ਉਦੋਂ, ਪਾਰਟੀ 'ਚ ਮੈਨੂੰ ਕੋਈ ਵੀ ਕੱਢ ਸਕਦਾ, ਅੱਗੋਂ ਵੀ ਏਦਾਂ ਹੀ ਕਰੂੰਗਾ, ਤੁਹਾਡਾ ਵਕੀਲ ਬਣੂੰਗਾ, ਮੇਰੀ ਆਵਾਜ਼ ਨਹੀਂ ਬਦਲੇਗੀ। ਮੇਰੇ ਖੂਨ 'ਚ ਨਹੀਂ ਚਮਚਗਿਰੀ। ਮੇਰਾ ਪਿਓ ਗੈਰਤਮੰਦ ਸੀ, ਆਪਣੀ ਬਾਲ ਕੇ ਉਹਨੇ ਸੇਕੀ, ਬਲੀ ਬਲਾਈ ਨਹੀਂ ਸੇਕੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਦਾ ਸੀ। ਹਰਾਮ ਦੀ ਕਮਾਈ ਸਾਡੇ ਮੂੰਹ 'ਚ ਹੁੰਦੀ ਤੇ ਕੋਈ ਨਾਮਵਰ ਨਾ ਹੁੰਦਾ। ਉਹ ਜ਼ਰੂਰ ਗਰੀਬ ਸੀ, ਮਜ਼ਦੂਰ ਸੀ। ਇਹਦਾ ਮਤਲਬ ਇਹ ਨਹੀਂ ਸਿੰਪਥੀ ਲੈਣ ਲਈ ਮੈਂ ਕਹਾਂ ਮੈਂ ਬਹੁਤ ਗਰੀਬ ਹਾਂ। ਮੈਂ ਜਿੰਨਾ ਕੁ ਕੋਈ ਅਮੀਰ ਸਮਝਦਾ ਉਨਾ ਹੀ ਅਮੀਰ ਹਾਂ। ਇੱਕ ਤਾਂ ਮੇਰੀ ਰੂਹ ਬਹੁਤ ਅਮੀਰ ਹੈ, ਦੂਜਾ ਮੇਰੇ ਕੋਲ ਕਮੀ ਕੋਈ ਨਹੀਂ। ਕਰੋੜਾਂਪਤੀ ਕੋਈ ਕਹੇਗਾ ਮੈਂ ਕਰੋੜਾਂਪਤੀ ਹਾਂ, ਅਰਬ ਤੱਕ ਜਾਏਗਾ ਅਰਬਪਤੀ ਹਾਂ, ਪਰ ਮੇਰੀ ਬੇਨਾਮੀ ਜਾਇਦਾਦ ਨਹੀਂ ਕੋਈ। ਜਿਹੜੀ ਕੋਠੀ ਜਿੰਨੇ ਲੱਖ ਦੀ ਆ, ਜਿਹੜੀ ਕਾਰ ਜਿੰਨੇ ਲੱਖ ਦੀ, ਉੱਤੇ ਲਿਖਿਆ ਹੋਇਆ ਹੰਸਰਾਜ ਹੰਸ ਵਲਦ ਸਰਦਾਰ ਅਰਜਨ ਸਿੰਘ। ਇਹ ਨਹੀਂ ਜੇ ਹਰਾਮ ਦੀ ਕਮਾਈ ਹੁੰਦੀ, ਕਰਪਸ਼ਨ ਦੀ ਕਮਾਈ ਹੁੰਦੀ ਤੇ ਮੈਂ ਕਹਿਣਾ ਉਹ ਕੋਠੀ ਮੇਰੀ ਆ, ਲੇਕਿਨ ਉੱਥੋਂ ਦੂਰ ਦੀ ਲੰਘ ਜੀ ਕਿ ਬੇਨਾਮੀ ਜਾਇਦਾਦਾਂ ਬਣਾਈਆਂ ਨਾ। ਇਸ ਕਰਕੇ ਸੱਜਣੋ, ਜਦੋਂ ਤੋਂ ਜੰਮਿਆ ਰੱਬ ਝੂਠ ਨਾ ਬੁਲਾਵੇ। ਮੈਂ ਏਜੰਸੀਆਂ ਨੂੰ ਵੀ ਕਿਹਾ ਸੀ, ਮੈਂ ਕਿਹਾ ਜਿਹੜੀ ਪ੍ਰਾਪਰਟੀ ਨਜ਼ਰ ਆਉਂਦੀ ਉਹ ਕਰੋੜਾਂ ਦੀ ਆ, ਪਰ ਬੇਨਾਮੀ ਪੂਰੀ ਦੁਨੀਆ ਦੇ ਵਿੱਚ ਹੰਸਰਾਜ ਹੰਸ ਦੀ ਲੱਭ ਲਓ, ਉਦਣ ਹੀ ਖੁਦ ਸਰੈਂਡਰ ਕਰ ਦੇਣੀ। ਸਿਆਸਤ ਚ ਉਜੜੇ ਆ, ਹਾਂ ਗਾਉਣ ਦਾ ਕਰ ਵਿੱਚੋਂ ਕਮਾਏ ਆ, ਸਿਆਸਤ ਚ ਕੱਖ ਨਹੀਂ ਗਾ ਸਵਾ ਗਾਲਾਂ ਤੋਂ, ਸਵਾ ਉਜੜਨ ਤੋਂ। ਇਮਾਨਦਾਰ ਬੰਦੇ ਵਾਸਤੇ ਕਰਪਟ ਨਹੀਂ ਹੋਏਗਾ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਵਾਰੀ ਹੱਥ ਖੜੇ ਕਰਕੇ ਦੱਸ ਦਿਓ, ਫੁੱਲ ਨੂੰ ਵੋਟਾਂ ਪਾਉਂਗੇ? ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।